ਪਿੱਛੇ ਹਟ ਜੀ। ਲਾ ਤਾ ਨਾ। ਸਟਾਰਟ ਕਰੀ। ਮੈਂ ਸਟਾਰਟ।
और अगर तुम लोग नए हो तो सब्सक्राइब।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਬਲੌਗ ਉੱਤੇ ਬਹੁਤ ਬਹੁਤ ਸਵਾਗਤ ਹੈ। ਤੇ ਜਿਹੜਾ ਅੱਜ ਦਾ ਬਲੌਗ ਹੈ ਬਈ, ਅਸੀਂ ਅੱਜ ਗੋਲੀਆਂ ਖੇਡਣ ਜਾ ਰਹੇ ਹਾਂ ਤੇ ਸਾਡੇ ਕੋਲ ਗੋਲੀਆਂ ਨੇ, ਤੁਸੀਂ ਦੇਖ ਸਕਦੇ ਹੋ ਗੋਲੀਆਂ ਜਿਹੜੀਆਂ ਭਰੀਆਂ ਹੋਈਆਂ ਨੇ। ਤੇ ਅੱਜ ਮੇਲਾ ਵੀ ਸੀ ਤੇ ਮੇਲੇ ਤੋਂ ਨਾ ਆਹ ਦੇਖ ਸਕਦੇ ਹੋ, ਮੇਲੇ ਤੋਂ ਆਹ ਬਣਾ ਕੇ ਲਿਆ ਕੱਟੀ ਮੁੰਡਾ ਬਾਜ ਦੇਖੋ ਬਸ ਸਹੀ।
ਹਾਂ, ਦੋ।
ਕੱਢ ਲਾ ਤਿੰਨਾਂ ਚੋਂ।
ਹੈਂ? ਤਿੰਨਾਂ ਚੋਂ ਜਿਹੜੀ ਮਰਜ਼ੀ ਪੱਟ ਲਾ।
ਕੁੱਤੀ ਵਾਲੀਆਂ ਚ ਮਾਰ ਫਿਰ।
ਐਵੇਂ ਕੁੱਤੀਆਂ ਦੀ ਮਾਰਨੀ।
ਤੇਲਾ, ਤੇਲਾ।
ਦੋ ਵਾਰ।
ਦੋ ਵਾਰ।
ਕੱਢਤੀ ਸੀ ਗੋਲੀ। ਉਹਨੂੰ ਦੇ ਦੂਜੀ ਕਿਹਦੀ ਆ, ਦਲਜੀਤ ਤੇਰੀ ਆ।
ਮੇਰੀ ਆ।
ਆਪ ਚੱਕ ਫਿਰ ਗੋਲੀਆਂ, ਆਊਂਗਾ ਮੈਂ ਦੇਖਦਾ। ਬਾਈ ਦੇਖ, ਠੀਕ ਆ ਵੀ ਗੋਲੀਆਂ ਲੈ ਲੀਆਂ ਤੇ ਕੁੱਤੀ ਪੱਟ ਲਈ ਤੇ ਠੀਕ ਆ, ਹੁਣ ਸਾਰਿਆਂ ਨੂੰ ਜਿਹੜੀਆਂ ਗੋਲੀਆਂ ਨੇ 10-10 ਵੰਡਦੇ ਆ, ਦੇਖਦੇ ਆ ਲਾਸਟ ਤੇ 10-10 ਗੋਲੀਆਂ ਦਿੰਦੇ ਆ ਜਾਂ 20-20 ਗੋਲੀਆਂ ਦਿੰਦੇ ਆ, ਲਾਸਟ ਤੇ ਕੌਣ ਜਿੱਤਦਾ। ਚਲੋ ਆ ਜਾਓ। ਆਓ। ਕਿੰਨੇ ਹੋ ਗਏ ਫਿਰ? ਉਹ ਬੜੀ। ਥੋੜ੍ਹੀਆਂ ਦੇ ਆ ਲੈ ਲਾ ਹੋਰ। 10 ਲੈ ਲਈ। ਤੇ 10-10 ਠੀਕ ਹੈ, 10-10 ਠੀਕ ਹੈ ਨਾ। ਹੈਪੀ ਕਿੰਨੇ ਕਿੰਨੇ ਠੀਕ ਹੈ? 10-10। ਯਾਰ ਤੇਜ਼ ਕਰਦਾ ਵੀਡੀਓ। ਦੱਸੀ।
10-10 ਬਹੁਤ ਆ, 20 ਵੀ ਕਰ ਲਓ, ਜਿੰਨੇ ਮਰਜ਼ੀ ਕਰ ਲਓ।
10, 20 ਵੀ ਮਿੱਤੀ ਨਹੀਂ।
ਅੱਛਾ, 10।
10 ਹੁੰਦੇ ਤੇ ਬਸ। ਆ ਜਾਓ।
ਚਲੋ, ਸਿੱਟੋ ਇੱਚੋ।
ਇਹਨੂੰ ਬਲੌਕ ਕੱਟ ਕੇ ਸੈਨਾਮੈਟ ਅੱਗੇ ਚ। ਚਲੋ ਦਲਜੀਤ, ਤੇਰੀ ਵਾਰੀ। ਇਹਦਾ ਲਾ, ਆ ਕਿਹੜਾ ਲਾਸਟ ਵਾਲਾ?
ਉਹਦੀ।
ਦੂਜੀ।
ਮੇਰੀ।
ਤੀਜੀ।
ਤੀਜੀ ਹੈ ਜੀ।
ਤੇ ਚੌਥੀ।
ਬਾਈ।
ਤੇਰੇ ਕੋਲ ਹੈ ਤੇ ਦੋ ਉਹਨਾਂ ਨੂੰ ਦੇ ਦਿੱਤੀਆਂ।
ਚੱਲ ਨਿਸ਼ਾਨਾ ਲਾ।
ਇਹਦੇ ਲਾ।
ਕਿਹੜੀ ਤੇ?
ਇਹ।
ਬਹੁਤ ਸੋਹਣਾ।
ਚੱਲ।
ਦੇ ਦੇ ਤੇਰਾ।
ਚੱਲ, ਦੂਜੀ ਕਿਹਦੀ ਚੱਕ? ਮੇਰੀ। ਚੱਕ ਫਿਰ ਗੋਲੀਆਂ। ਗੋਲੀਆਂ ਤੂੰ ਚੱਕਣਾ ਹੁਣ ਤੇ ਖੇਡਣ ਕਿਤੇ।
20 ਵਾਰੀ।
20 ਵਾਰੀ ਖੇਡਿਆ, ਦੇਖ ਲੈ।
ਇੱਧਰ ਖੇਡਣਾ ਨਹੀਂ ਆਉਂਦਾ। ਹੈਰੀ ਕਾ ਮੈਂ ਖੇਡਣਾ ਨਹੀਂ ਆਉਂਦਾ ਯਾਰ।
ਨਿਸ਼ਾਨੇ ਹੀ ਲਾਉਣੇ ਇਹਨੂੰ ਕਿਹੜਾ ਆਉਂਦਾ ਅਰਸ਼ ਨੂੰ।
ਆਉਂਦਾ ਇਹਨੂੰ, ਇਹ ਬਥੇਰੀ ਖੇਡਿਆ।
ਇਹਦੇ ਲਾ।
ਇੱਥੇ ਤਾਂ ਹੁਣ ਤਾਂ ਭੈਣ ਚੋਦ ਬਹੁਤ ਹੋ ਗਿਆ।
ਇਹ ਰੋੜ ਕੇ ਨਹੀਂ ਲਾਉਣੀ।
ਹਾਂ ਬਈ।
ਚੱਕ।
ਫਾਉਲ ਹੋ ਗਿਆ।
ਦਲਜੀਤ ਤੇਰੀ। ਤੇ ਜੋ ਰੋੜ ਕੇ ਲਾਉਣਾ, ਇਹਨੇ ਨਾ ਲਾਉਣਾ ਅੜੀਏ। ਇਹ ਕੋ ਕੀ ਨਾ ਵੱਡਾ ਹੋ ਗਿਆ।
ਤੈਨੂੰ ਹੀ ਚੱਕਣਾ ਉਦੋਂ ਇੱਕ ਮੈਂ ਆਪਣੀ ਨਿਸ਼ਾਨੇ ਵਾਲੀ ਚੱਕੀ ਆ।
ਉਹ ਆਇਆ ਮੇਰਾ, ਉਹਦੇ ਆਇਆ। ਹੈਰੀ ਮੇਰੇ ਕਨੀ, ਹੈਰੀ ਤੂੰ ਮੇਰੀਆਂ ਗੋਲੀਆਂ ਫੜ ਲਿਆ ਕਰ, ਬਹੁਤ ਬਸ ਉਹ ਫੜ ਲੈ। ਆ ਆਪਾਂ ਦਾ ਬਚਣੀ ਕੱਖ ਨਹੀਂ। ਇਹਦੇ ਲਾ ਦਲਜੀਤ ਤੇ। ਹਾਂ, ਨੇੜੇ ਹੀ ਹੈ।
ਜਾਣ ਕੇ ਇਹਨੂੰ
ਤੇਲਾ। ਤੇਲਾ, ਤੇਲਾ ਦੇ ਗੋਲੀ। ਬਸ ਆਹੀ ਰੱਖ ਲੋ ਯਾਰ।
ਇੱਕ ਹੋਰ ਆ, ਦੋ ਗੋਲੀਆਂ।
ਤੇਲਾ ਆ ਗਿਆ।
ਇੱਕ ਹੋਰ ਆ ਦਲਜੀਤ। ਮੇਰੇ ਤੋਂ ਬਣ ਗਈ।
ਤੇਲਾ ਕਿੰਨੇ ਦਾ? ਦੋ ਦਾ?
ਦੋ ਭਰਾਵਾਂ।
ਦੋ ਦਾ ਤੇਲਾ।
ਇੱਕ ਵੀ ਨਾ ਪਵੇ।
ਆਹ ਕੀ ਮੁਸ਼ਕਿਲ ਹੈ, ਕਹਿੰਦਾ ਇੱਕ ਵੀ ਨਾ ਪਵੇ।
ਮੈਂ ਦੱਸਾਂ, ਇਹਦੇ ਲਾ।
ਆ ਦੂਰ ਹੈ, ਨੇੜੇ ਦੇ।
ਲਾ ਤੂੰ।
ਆਹੀ ਨਹੀਂ, ਬਚ ਗਈ।
ਕੋਈ ਨਹੀਂ।
ਬਚ ਗਈ। ਜਾ ਬਚ ਗਈ, ਉਹ ਦੇਖੀ, ਉਹਦੇ ਨਾਲ ਵੱਜੀ ਆ ਗੋਲੀ ਜਮਾਂ।
ਬਸ ਮਾੜੀ ਜਿਹੀ ਵੱਜ ਜਾਂਦੀ ਤਾਂ ਫਿਰ ਜਾਂਦੀ।
ਹੁਣ ਵੇਖੀਂ ਪੈਂਦੇ ਆ ਚਾਰ।
ਹਾਂ ਹਾਂ ਬਾਈ, ਤੂੰ ਪਾਏਗਾ 500 ਹਨਾ।
ਗੋਲੀਆਂ।
ਇਹ ਨਹੀਂ ਹੈ ਜੇ। ਪਾ ਦਿਆ। ਆਈ ਬਈ।
ਇਹਦੇ ਲਾ ਤੈਨੂੰ।
ਕੁੱਤੇ ਦਾ ਤੇਲਾ ਆਊਗਾ ਮੁੜ।
ਆਏ ਓਏ, ਨਹੀਂ ਆਉਂਦੀ, ਕਿਤੇ ਨਹੀਂ ਆਉਂਦੀ।
ਖੜ ਜਾ ਯਾਰ, ਖੜ ਜਾ, ਖੜ ਜਾ।
ਨਹੀਂ ਆਉਂਦੀ, ਪਤਾ ਹੀ ਸੀ।
ਚਲੋ ਪਹਿਲੀ ਗਿਰੀ, ਚਲੋ।
ਚੱਲ ਹਰਸ਼ ਦੀ।
ਜੇ ਬਾਈ ਤੁਸੀਂ ਦੇਖ ਸਕਦੇ, ਅੱਜ ਕੱਲ੍ਹ ਦੇ ਜਵਾਕ ਆ, ਬਹੁਤ ਬੱਚਿਆਂ ਨੂੰ ਜਿਹੜੀਆਂ ਇਹ ਗੋਲੀਆਂ ਪੁਰਾਣਾ ਜਿਹੜਾ ਉਹਨਾਂ ਨੂੰ ਬਹੁਤ ਘੱਟ ਆਉਂਦਾ ਤੇ ਅਸੀਂ ਅੱਜ ਫੁੱਲ ਇੰਜੋਏ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਇਹਦੇ ਲਾ ਬਾਈ। ਹਾਂ, ਇਹਦੇ ਰੋੜ ਕੇ ਨੀ ਲਾਉਣਾ ਭਰਾਊ ਮੈਂ।
ਤੇਲੇ ਦੇ ਡਰਦੇ
ਤੇਲਾ ਕੋਈ ਨਹੀਂ, ਗੋਲੀਆਂ ਨਹੀਂ ਚੱਜਦੀਆਂ ਭਾਈ।
ਗੋਲੀਆਂ ਕੋਈ ਚੱਜਦੀਆਂ, ਤੈਨੂੰ ਪਾਉਣੀਆਂ ਨਹੀਂ ਆਉਂਦੀਆਂ।
ਨਿਸ਼ਾਨਾ ਹੀ ਨਹੀਂ ਲੱਗਦਾ, ਮਾੜੀਆਂ ਗੋਲੀਆਂ।
ਮਾੜੀਆਂ ਪਰਾਂ ਹਟ ਜਾ, ਹੁਣ ਮਿੱਕ ਪਾ ਲੈਂਦੇ ਹੋ।
ਪਾਲਾ ਮੈਂ ਤਾਂ ਮਾਰੋ।
ਇਹਦੇ ਲਾ।
ਇੱਕ ਤਾਂ ਪਾ।
ਭਾਈ ਜਿਹੜੇ ਤੁਸੀਂ ਕਿੰਨੇ ਪਾਲਾਂਗੇ? ਹਾਂ, ਲਵਾ ਦੇ ਮਾਮਾ।
ਕੋਈ ਲਾ ਦੇ ਯਾਰ ਤੂੰ ਭੈਣ।
ਨਹੀਂ, ਕੋਈ ਕੋਈ ਨਹੀਂ।
ਲਾ ਲੈਂਦੇ, ਲਾ ਲੈਂਦੇ।
ਲੱਗਦੀ ਫਿਰ ਕੋਈ ਵੀ ਨਹੀਂ।
ਮੈਨੂੰ ਤਾਂ ਆਉਂਦੀ ਹੀ ਨਹੀਂ।
ਬੂਟ ਪਾ ਕੇ ਆ ਜਾਂਦਾ, ਗੋਲੀਆਂ ਕੱਲੇ ਕੱਲੇ ਤੋਂ।
ਮੈਂ ਬਹੁਤ ਆਂ ਜਾ।
ਕੋਈ ਨਹੀਂ, ਸਾਰੇ ਨੂੰ ਅਸੀਂ ਧਰ ਦਾਂਗੇ ਦੋ ਕੋਲ ਕੋਲ।
ਕੋਲੋਂ ਧਰਦਾ ਜਾ ਤੂੰ, ਲਾ ਤਾਂ ਸਹੀ। ਸਾਰੀਆਂ ਆ ਗਈਆਂ, ਸਾਰੀਆਂ ਆ ਗਈਆਂ। ਦੇਖੀ ਹੈਪੀ ਨੂੰ, ਹੈਪੀ ਨੂੰ ਸਾਰੀਆਂ ਆ ਗਈਆਂ।
ਦੋ ਖੜਕਾਉਣ ਨੂੰ ਵੀ ਦੇ ਇੱਕ ਨਾਲ ਆਏ।
ਅੱਛਾ ਲੈ, ਅਰਜਨ ਹੈ। ਉਹ ਉਹਦੇ ਲਾ, ਇਹਦੇ ਲਾ, ਇਹਦੇ ਲਾ, ਇਹਦੇ। ਦੇਖਦੇ ਆ। ਉਹ ਹੋਰ ਨੇੜੇ ਆ ਜਾ।
ਨਹੀਂ, ਤੇਲਾ ਤਾਂ ਨਹੀਂ ਆਇਆ।
ਚੱਲ ਠੀਕ ਹੈ।
ਇੱਕ ਗੋਲੀ।
की मजदूरी यहीं खत्म करते हैं। अगर तुम्हें वीडियो पसंद आई तो लाइक।